ਮਹਾਮਾਈ ਨੂੰ ਮੰਨਦੇ ਕਾਲਕਾ ਨੂੰ?
Hello, hello.
ਭਾਈ ਰੌਲਾ ਨਾ ਪਾਓ, ਹੱਥ ਜੋੜ ਕੇ ਬੈਠ ਤੇ ਕਿਸੇ ਦਾ ਭਲਾ ਹੋ ਲੈਣ ਦੇ। ਨਾਲ ਆ ਜਾ ਫਿਰ, ਆ ਜਾ, ਆ ਜਾ, ਆ ਜਾ।
ਰੌਲਾ ਨਾ ਪਾਓ ਭਾਈ, ਜਿਹੜੇ ਦੇ
ਪਰ ਇੱਥੇ ਬੈਠਾ।
ਕਾਲਕਾ ਨੂੰ ਮੈਂ ਮੰਨਦਾ ਬਾਬਾ ਕਾਲਕਾ ਮਾਤਾ ਨੂੰ।
ਚੁੱਪ ਕਰਦਾ, ਦੱਸਦਾ ਮੈਂ ਤੈਨੂੰ।
ਮਜ਼ਾਕ ਚ ਨਾ ਗੱਲ ਕਰੀ ਜਾਓ।
ਗੱਲ ਚੋਰ ਚ ਨਾ ਕਰੋ। ਕਹਿੰਦਾ ਬੀਬੀ ਮਾਤਾ ਨੂੰ ਮੰਨਦਾ ਕਾਲਕਾ ਨੂੰ? ਮੁੰਡਾ ਮੰਨਦਾ ਹੈ? ਉਹ ਕਹਿੰਦਾ ਮੈਂ ਮੰਨਦਾ। ਮਾਤਾ ਜਾਂਦੇ ਸੀ ਪਹਿਲਾਂ ਤੁਸੀਂ? ਪਹਿਲਾਂ ਮੰਨਿਆ ਸੀਗਾ, ਹੁਣ ਛੱਡਤੀ। ਕੀ ਬਰਾਦਰੀ ਬੀਬੀ ਆਪਣੀ? ਮਜ਼੍ਹਬੀ ਸਿੱਖ ਪਿਓਰ।
ਪਾਣੀ ਪੀਣਾ ਤੂੰ? ਆ ਪੀ ਫਿਰ ਪਾਣੀ।
ਕਹਿੰਦਾ ਬੀਬੀ
ਮੈਜੀ ਖਾਣੀ ਹੈ?
ਚਲੋ ਭਲਾ ਕਰ ਲਾ।
ਹਰਮਨ, ਇੱਕ ਗਲਾਸ ਚਾਹ ਦਾ ਲੈ ਕੇ।
ਕਹਿੰਦਾ
ਇੱਥੇ।
ਇਧਰੋਂ ਭੂਤ ਵੜ ਗਏ।
ਬੜੀ ਕੀ ਗੱਲ ਹੋ ਗਈ? ਕੱਟੀ ਡਿੱਗ ਪਈ, ਡਾਕਟਰ ਲੈਣ ਗਏ ਆ। ਬੋਲ ਦੇ ਲੈ ਯਾਰ।
ਚਲੋ ਜੀ। ਕੌਣ ਤੇਰੀ ਦੇ ਬਾਬਲਾ, ਕੌਣ ਤੇਰੀ ਦੇ ਬਾਬਲਾ, ਅੱਜ ਪੈਣ ਹਲਾਰੇ, ਪਰ ਪਰੇ ਮੇਰੇ ਬਾਬਲਾ ਤੇ ਪਾਪੀ ਤਾਰੇ।
ਉਹ ਫੜ ਫੜ ਮੇਰੇ ਬਾਬਲਾ ਤੇ ਪਾਪੀ ਤਾਰੇ।
ਹਾਂ, ਮਣਕਾ ਮਣਕਾ, ਮਣਕਾ ਮਣਕਾ, ਮਣਕਾ ਮਣਕਾ, ਮਣਕਾ ਮਣਕਾ, ਮਣਕਾ ਮਣਕਾ ਜੋੜ ਕੇ, ਮਣਕਾ ਮਣਕਾ ਖੁਦ ਲਈ ਮੈਂ ਗਾਨੀ, ਮਣਕਾ ਮਣਕਾ
ਜੋੜ ਕੇ। ਜੋੜ ਕੇ ਖੁਦ ਲਈ ਮੈਂ ਗਾਨੀ।
ਉਹ ਹੈਦਰ ਸ਼ੇਖ ਸਰਕਾਰ ਨੀ ਮੇਰੇ ਸਦਰੋਦੀ ਸਰਕਾਰ ਨੀ
ਦਿਲ ਦਾ ਜਾਨੀ। ਮੇਰੇ ਦਿਲ ਦਾ ਜਾਨੀ।
ਗੌਸ ਪਾਕ ਸਰਦਾਰ ਨੀ ਮੇਰੇ ਦਿਲ
ਦਾ ਜਾਨੀ, ਦਿਲ ਦਾ ਜਾਨੀ।
ਐਂ ਕਹੇ ਬੀਬੀ, ਅਸੀਂ ਪਹਿਲਾਂ ਮਾਤਾ ਨੂੰ ਮੰਨਦੇ ਸੀ, ਠੀਕ ਆ, ਹੁਣ ਛੱਡਤਾ। ਕਹਿੰਦਾ ਕਿਉਂ ਛੱਡਤਾ? ਕੋਈ ਭਲਾ ਹੀ ਨਹੀਂ ਹੋਇਆ ਹੈ।
ਰੋਟੀ ਵਾਲੇ ਨੂੰ ਮੰਨਦੇ, ਲਾਲ ਵਾਲੇ ਪੀਰ ਨੂੰ ਮੰਨਦੇ ਹੋ? ਮੇਰੀ ਗੱਲ ਸੁਣ ਲੈ ਬੀਬੀ, ਪਹਿਲਾਂ ਮੇਰੇ ਤੋਂ ਪੁੱਛ ਲੈਣੀ ਕਿ ਪੁੱਛ ਤੂੰ ਮੈਨੂੰ ਦੇਣੀ ਆ? ਨਾ ਤੂੰ ਨਾ ਮੈਨੂੰ ਦੱਸ, ਮੈਂ ਤੈਨੂੰ ਦੱਸੂਗਾ। ਜਿਹੜੀ ਗੱਲ ਬੀਬੀ ਮੈਂ ਪੁੱਛੀ ਜਾਂ ਹਾਂ ਤੇ ਨਾ, ਠੀਕ ਹੈ ਨਾ? ਅੱਧੇ ਕ ਬਾਬੇ ਨੂੰ ਤੁਸੀਂ ਬਣਾਏ ਆ, ਠੀਕ ਹੈ ਨਾ? ਨਹੀਂ ਦਿੱਤੀ ਨਾ ਕਾਇਦਾ ਤਾਂ ਹੈ ਜੇ ਤੁਸੀਂ ਕੁਝ ਪੁੱਛੋ। ਤੁਸੀਂ ਪੁੱਛਣ ਵਾਸਤੇ ਖੜੇ ਹੋਏ ਹੋ ਕਿ ਦੱਸਣ ਵਾਸਤੇ ਖੜੇ ਹੋ? ਪੁੱਛਣ ਵਾਸਤੇ ਖੜੇ ਹੋ ਨਾ? ਲੈਣੀ ਪੁੱਛ ਹੈ ਨਾ, ਦੱਸ ਤਾਂ ਨਹੀਂ ਕਰਨੀ। ਕਹਿੰਦਾ ਬੀਬੀ ਲਾਲਾਂ ਵਾਲੇ ਪੀਰ ਨੂੰ ਮੰਨਿਆ? ਮੰਨਿਆ। ਕਹਿੰਦਾ ਰੋਟੀ ਵਾਲੇ ਨੂੰ ਮੰਨਿਆ, ਮੱਟੀ ਵਾਲੇ ਨੂੰ ਮੰਨਿਆ ਹੈ? ਕੱਪੜਾ ਲੀੜਾ ਕੌਣ ਪਾਉਂਦਾ ਸੀ? ਪਹਿਲਾਂ ਤੇਰਾ ਮੁੰਡਾ ਪਾਉਂਦਾ ਸੀ, ਫਿਰ ਤੇਰਾ ਪੋਤਾ ਪਾਉਣ ਲੱਗ ਗਿਆ। ਤੇ ਤੇਰੇ ਮੁੰਡੇ ਤੋਂ ਪਹਿਲਾਂ ਤੇਰਾ ਦਿਓਰ ਸੀਗਾ। ਕਹਿੰਦਾ ਬੀਬੀ ਇੱਕ ਘਬਰਾ ਵਾਂਗੂ ਘਬਰਾ ਪੈਂਦਾ, ਕਿਹਨੂੰ ਪੈਂਦਾ? ਮੁੰਡੇ ਨੂੰ ਪੈਂਦਾ। ਕਹਿੰਦਾ ਠੇਕੇ ਵਾਲਾ ਬਾਬਾ ਵੀ ਇਹੀ ਚਲਾਉਂਦਾ, ਹੁਣ ਵੀ ਚਲਾਈ ਬੈਠਾ ਹਨਾ? ਹੈ ਨਾ ਦਿਨ ਨਾ ਵਾਰ ਹੈ, ਕਲੇਸ਼ ਵੀ ਕਰਦਾ ਹੈ। ਐ ਵੀ ਕਹਿੰਦਾ ਮੇਰੇ ਚ ਬਾਬਾ ਆ ਗਿਆ, ਕਹਿ ਦਿੰਦਾ ਕੀ ਕਹਿੰਦਾ ਮੈਂ ਮਾਤਾ ਦੇ ਨਾਮ ਤੇ ਪੀਣਾ ਹੈ। ਇਹ ਗੱਲਾਂ ਮੈਨੂੰ ਦੱਸਿਆ ਤਾਂ ਨਹੀਂ ਬੀਬੀ ਤੂੰ। ਚੱਕ ਬਾਬਾ ਓਏ।
ਹੋ ਵਿੱਚ ਕੋਟਲੋਂ ਆ ਜਾ, ਵਿੱਚ ਕੋਟਲੋਂ ਆ ਜਾ, ਬਣ ਕੇ ਮਾਲਕ ਗੱਦੀ ਦਾ, ਓਏ ਬਣ ਕੇ ਮਾਲਕ ਗੱਦੀ ਦਾ। ਤੁਹਾਡਾ ਬੁੱਢਾ ਬਰੌੜੇ ਮੰਗੇ, ਰੌਲਾ ਪੈਂਦਾ ਗੱਦੀ ਦਾ। ਬੁੱਢਾ ਬਰੌੜੇ ਮੰਗੇ, ਰੌਲਾ ਪੈਂਦਾ ਗੱਦੀ ਦਾ। ਵਿੱਚ ਕੋਟਲੋਂ ਆ ਜਾ, ਵਿੱਚ ਕੋਟਲੋਂ, ਵਿੱਚ ਕੋਟਲੋਂ ਆ ਜਾ, ਵਿੱਚ ਕੋਟਲੋਂ, ਵਿੱਚ ਕੋਟਲੋਂ ਆ ਜਾ, ਬਣ ਕੇ ਮਾਲਕ ਗੱਦੀ ਦਾ, ਬਣ ਕੇ ਮਾਲਕ ਗੱਦੀ ਦਾ। ਉਹ ਗੱਦੀ ਵਾਲਾ ਬਰੌੜੇ ਮੰਗੇ, ਰੌਲਾ ਪੈਂਦਾ ਗੱਦੀ ਦਾ। ਗੱਦੀ ਦਾ।
ਕਹਿੰਦਾ ਬੀਬੀ ਘਰ ਛੱਡ ਛੱਡ ਕੌਣ ਭੱਜਦਾ? ਇਹੀ ਤੇ ਇਹਦੇ ਘਰੋਂ।